ਸਰਕਾਰੀ ਸਕੂਲ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੀ ਅਸੀਂ ਇੱਥੇ ਡੰਡੇ ਖਾ ਰਹੇ ਹਾਂਗੇ, ਠੀਕ ਹੈ। ਅਸੀਂ ਕੋਈ ਕ੍ਰਿਮੀਨਲ ਨਹੀਂ ਹੈਗੇ, ਕਿਸੇ ਜਗ੍ਹਾ ਤੋਂ ਕ੍ਰਿਮੀਨਲ ਉੱਠ ਕੇ ਨਹੀਂ ਆਏ ਹੈਗੇ ਜਿਹੜੀ ਇੰਨੀ ਇੰਨੀ ਪੁਲਿਸ ਸਾਡੇ ਤੇ ਲਾਈ ਹੋਈ ਆ। ਤਿੰਨ ਸਾਲਾਂ ਤੋਂ ਅਸੀਂ ਖੱਜਲ ਹੋ ਰਹੇ ਹਾਂ, ਪੇਪਰਾਂ ਦੀ ਤਿਆਰੀ ਕਰ ਰਹੇ ਹਾਂਗੇ। ਕਾਹਦੇ ਲਈ ਕਰ ਰਹੇ ਹਾਂ? ਵੀ ਅਸੀਂ ਅਧਿਆਪਕ ਬਣਾਂਗੇ, ਜਿਹੜਾ ਸੁਪਨਾ ਅਸੀਂ ਦੇਖਿਆ। ਤੇ ਮਨ ਇੰਨਾ ਭਰਿਆ ਆਉਂਦਾ, ਮੈਂਟਲੀ ਸਾਨੂੰ ਅਪਸੈਟ ਕੀਤਾ ਪਿਆ ਸਰਕਾਰ ਨੇ। ਜੇ ਪ੍ਰਾਈਵੇਟ ਸਕੂਲ ਦੇ ਵਿੱਚ ਵੀ ਅਸੀਂ ਲੱਗਦੇ ਆ ਨਾ, ਤਾਂ ਉੱਥੇ ਵੀ ਇੰਨਾ ਮਾੜਾ ਹਾਲ ਆ, ਕੁਰਸੀ ਤੱਕ ਨਹੀਂ ਹੈਗੀ ਉੱਥੇ, ਕੁਰਸੀ ਤੱਕ ਨਹੀਂ ਹੈਗੀ। ਸੱਤ ਪੀਰੀਅਡ ਤੋਂ ਲੈ ਕੇ ਅੱਠ ਪੀਰੀਅਡ ਸਕੂਲ ਦੇ ਵਿੱਚ ਲੱਗਦੇ ਨੇ ਪ੍ਰਾਈਵੇਟਾਂ 'ਚ, ਖੜੇ ਕਰਕੇ ਹੀ ਰੱਖਿਆ ਜਾਂਦਾ। ਇੱਥੋਂ ਤੱਕ ਐਕਸਪਲੋਇਟੇਸ਼ਨ ਆ ਵੀ ਤਨਖਾਹਾਂ ਵੀ ਅਕਾਊਂਟ ਦੇ ਵਿੱਚ ਪਾ ਕੇ ਹੋਰ ਦਿੱਤੀਆਂ ਹੋਰ ਜਾ ਰਹੀਆਂ ਨੇ। ਸਰਕਾਰ ਨੂੰ ਇਸ ਗੱਲ ਦਾ ਪਤਾ ਨਹੀਂ ਹੈ। ਅਸੀਂ ਮੇਰਾ ਸਾਰਿਆਂ ਨੂੰ ਇਹੀ ਅਪੀਲ ਰਹਿੰਦੀ ਆ ਵੀ ਪੜ੍ਹ ਲਿਖ ਕੇ ਕੁਝ ਵੀ ਬਣੋ, ਅਧਿਆਪਕ ਨਾ ਬਣੋ, ਬਿਲਕੁਲ ਵੀ ਨਾ ਬਣੋ। ਕਿਹੜੀਆਂ ਪੰਜਾਹ ਹਜ਼ਾਰ ਨੌਕਰੀਆਂ ਨੇਗੀਆਂ ਇੱਥੇ? ਪੰਜਾਹ ਹਜ਼ਾਰ ਨੌਕਰੀਆਂ ਤੇ ਗਿਆਰਾਂ ਹਜ਼ਾਰ ਨੌਕਰੀਆਂ ਅਧਿਆਪਕਾਂ ਨੂੰ ਦੇ ਦਿੱਤੀਆਂ ਪਈਆਂ ਨੇ। ਕਦੋਂ ਦਿੱਤੀਆਂ ਨੇ? ਅਸੀਂ ਤਾਂ ਆਏ ਨਹੀਂ ਹੈਗੇ, ਅਸੀਂ ਤਾਂ ਤਿੰਨ ਸਾਲਾਂ ਤੋਂ ਪੀਐਸ ਟੈਟ ਕੱਢੀ ਬੈਠੇ ਆਂਗੇ।
ਸਾਡੀ ਕੋਸ਼ਿਸ਼ ਰਹਿੰਦੀ ਹੈਗੀ ਆ ਕਿ ਜੋ ਆਵਾਜ਼ ਸਰਕਾਰ ਤੀਕ, ਲੋਕਾਂ ਤੀਕ ਪਹੁੰਚਣੀ ਚਾਹੀਦੀ ਹੈਗੀ ਆ, ਜਿਸ ਆਵਾਜ਼ ਨੂੰ ਕਿਤੇ ਨਾ ਕਿਤੇ ਦਬਾਇਆ ਜਾਂਦਾ ਹੈਗਾ, ਉਹ ਆਵਾਜ਼ ਆ ਜਿਹੜੀ ਤੁਹਾਡੇ ਤੀਕ ਪਹੁੰਚਾਈਏ ਤੇ ਸਰਕਾਰ ਤੀਕ ਪਹੁੰਚਾਈਏ। ਅੱਜ ਇਸ ਟਾਈਮ ਅਸੀਂ ਸੰਗਰੂਰ ਖੜੇ ਹੋਏ ਆ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ, ਤੇ ਇੱਥੇ ਲੜਕੀਆਂ ਦੇ ਨਾਲ ਬੁਰੇ ਤਰੀਕੇ ਦੇ ਨਾਲ ਪੁਲਿਸ ਵੱਲੋਂ ਟਰੀਟ ਕੀਤਾ ਗਿਆ ਤੇ ਨਾਲ ਹੀ ਆ ਜਿਹੜਾ ਬਹੁਤ ਸਾਰੀਆਂ ਪੱਗਾਂ ਲੱਥੀਆਂ। ਤੇ ਅ, ਸਾਡੇ ਨਾਲ ਇਸੇ ਹੀ ਜਥੇਬੰਦੀ ਦੇ ਵਿੱਚੋਂ ਆ ਜਿਹੜੀ ਇੱਕ ਲੜਕੀ ਅ, ਜੋ ਕਿ ਇਸੇ ਹੀ ਕਾਡਰ ਦੇ ਵਿੱਚੋਂ ਮੌਜੂਦ ਆ ਮੌਜੂਦ ਆ ਸਾਡੇ ਆਪ- ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਸਰ।
ਭੈਣ ਜੀ, ਕੀ ਨਾਮ ਆ ਜੀ ਤੁਹਾਡਾ?
ਸਰ, ਮੇਰਾ ਨਾਮ ਹੈ ਅਮਨਦੀਪ ਕੌਰ ਤੇ ਮੈਂ ਮਾਸਟਰ ਕੇਡਰ ਮੈਥ ਨਾਲ ਬਿਲੋਂਗ ਕਰਦੀ ਹਾਂ। ਤਿੰਨ ਸਾਲ ਪਹਿਲਾਂ ਸਾਡਾ ਪੀਐਸ ਟੈਟ ਦਾ ਪੇਪਰ ਹੋਇਆ ਸੀਗਾ ਤੇ ਉਹ ਵੀ ਧਰਨੇ ਲਗਵਾ ਕੇ ਵੀ ਹੋਇਆ ਸੀ ਤੇ ਸਾਰਿਆਂ ਨੂੰ ਪਤਾ ਉਹ ਵੀ ਲੀਕ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ 'ਚ ਧਰਨਾ ਲੱਗਿਆ ਸੀ ਤੇ ਦੁਬਾਰਾ ਪੇਪਰ ਹੋਇਆ ਸੀਗਾ। ਤੇ ਉਦੋਂ ਸਤਿਕਾਰਯੋਗ ਭਗਵੰਤ ਸਿੰਘ ਮਾਨ, ਜੋ ਕਿ ਅ, ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਕਿਹਾ ਸੀ ਵੀ ਕੋਈ ਵੀ ਇਨਸਾਨ ਬਖਸ਼ਿਆ ਨਹੀਂ ਜਾਊਗਾ ਜਿਹੜਾ ਲੀਕ ਦੇ ਮਾਮਲੇ ਵਿੱਚ ਫੜਿਆ ਗਿਆ। ਤੇ ਸਾਨੂੰ ਬੜੀ ਖੁਸ਼ੀ ਹੋਈ, ਠੀਕ ਹੈ। ਹਰੇਕ ਨੂੰ ਖੁਸ਼ੀ ਹੁੰਦੀ ਹੈ, ਹਰੇਕ ਪੜ੍ਹੇ ਲਿਖੇ ਇਨਸਾਨ ਨੂੰ ਖੁਸ਼ੀ ਹੁੰਦੀ ਆ ਵੀ ਜਿਹੜੇ ਸਾਡੇ ਅੱਗੇ ਪੋਲੀਟੀਕਲ ਪਾਰਟੀਆਂ ਨੇ ਉਹ ਇੰਨੀਆਂ ਵਧੀਆ ਨੇ ਵੀ ਸਾਡੇ ਹੱਕਾਂ ਲਈ ਕੁਝ ਕਰਨਗੀਆਂ, ਜਿਨ੍ਹਾਂ ਨੂੰ ਅਸੀਂ ਨੇ ਵੋਟ ਪਾਈ ਆ। ਪਿਛਲੇ ਦਸ ਸਾਲਾਂ ਦੇ ਵਿੱਚ ਜਿੰਨੀ ਵਾਰ ਵੀ ਮੈਂ ਵੋਟ ਪਾਈ ਆ ਨਾ, ਮੈਂ ਭਗਵੰਤ ਮਾਨ ਨੂੰ ਹੀ ਵੋਟ ਪਾਈ ਆ। ਮੈਂ ਕਿਸੇ ਹੋਰ ਇਨਸਾਨ ਨੂੰ ਵੋਟ ਪਾਈ ਹੀ ਨਹੀਂ ਜਿਹੜੇ ਵੋਟਾਂ ਦੇ ਵਿੱਚ ਖੜੇ ਹੁੰਦੇ ਹੈਗੇ, ਠੀਕ ਹੈ, ਕਿਉਂਕਿ ਮੈਨੂੰ ਵਿਸ਼ਵਾਸ ਆ ਵੀ ਸਾਨੂੰ ਹਨਾ ਇੰਨਾ ਖੱਜਲ ਨਹੀਂ ਹੋਣਾ ਪਊਗਾ, ਸਾਡਾ ਫਿਊਚਰ ਆ ਸਿਕਿਉਰ ਆ ਉਹਨਾਂ ਦੇ ਸਿਰ ਤੇ, ਠੀਕ ਹੈ। ਪਰ ਹੁਣ ਅਸੀਂ ਕੀ ਦੇਖ ਰਹੇ ਹਾਂ, ਤਿੰਨ ਸਾਲਾਂ ਬਾਅਦ ਇਹੀ ਕੋਸ਼ਿਸ਼ ਰਹਿੰਦੀ ਆ ਵੀ ਕਦੇ ਤਾਂ ਸਾਡਾ ਪੇਪਰ ਆਊਗਾ। ਤਿੰਨ ਸਾਲਾਂ ਤੋਂ ਅਸੀਂ ਖੱਜਲ ਹੋ ਰਹੇ ਹਾਂ, ਪੇਪਰਾਂ ਦੀ ਤਿਆਰੀ ਕਰ ਰਹੇ ਹਾਂਗੇ। ਕਾਹਦੇ ਲਈ ਕਰ ਰਹੇ ਹਾਂ? ਵੀ ਅਸੀਂ ਅਧਿਆਪਕ ਬਣਾਂਗੇ, ਜਿਹੜਾ ਸੁਪਨਾ ਅਸੀਂ ਦੇਖਿਆ, ਜਿਹੜਾ ਸਾਡੇ ਅਧਿਆਪਕਾਂ ਨੇ ਸਕੂਲ 'ਚ ਪੜ੍ਹਦਿਆਂ ਨੇ ਸਾਨੂੰ ਦਿਖਾਇਆ ਵੀ ਤੁਸੀਂ ਵੱਡੇ ਹੋ ਕੇ ਕੁਝ ਬਣਨਾ ਹੈਗਾ, ਠੀਕ ਹੈ। ਤੁਸੀਂ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਗੇ, ਸਤਿਕਾਰਯੋਗ ਭਗਵੰਤ ਸਿੰਘ ਮਾਨ ਵੀ ਸਰਕਾਰੀ ਸਕੂਲ ਵਿੱਚ ਪੜ੍ਹੇ ਨੇ, ਉਹਨਾਂ ਦੇ ਫਾਦਰ ਸਾਹਿਬ ਵੀ ਸਰਕਾਰੀ ਸਕੂਲ 'ਚ ਪੜ੍ਹਾਉਂਦੇ ਰਹੇ ਨੇ। ਅਸੀਂ ਸਾਰੇ ਮੋਸਟਲੀ ਇੱਥੇ ਜਿਹੜੇ ਟੀਚਰ ਬੈਠੇ ਆਂਗੇ ਬੇਰੁਜ਼ਗਾਰ, ਸਾਰੇ ਸਰਕਾਰੀ ਸਕੂਲਾਂ 'ਚ ਪੜ੍ਹੇ ਨੇ, ਠੀਕ ਹੈ। ਤੇ ਸਰਕਾਰੀ ਸਕੂਲ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੀ ਅਸੀਂ ਇੱਥੇ ਡੰਡੇ ਖਾ ਰਹੇ ਹਾਂਗੇ, ਠੀਕ ਹੈ। ਅਸੀਂ ਕੋਈ ਕ੍ਰਿਮੀਨਲ ਨਹੀਂ ਹੈਗੇ, ਕਿਸੇ ਜਗ੍ਹਾ ਤੋਂ ਕ੍ਰਿਮੀਨਲ ਉੱਠ ਕੇ ਨਹੀਂ ਆਏ ਹੈਗੇ ਜਿਹੜੀ ਇੰਨੀ ਇੰਨੀ ਪੁਲਿਸ ਸਾਡੇ ਤੇ ਲਾਈ ਹੋਈ ਆ।
ਠੀਕ ਹੈ, ਮੇਰਾ ਇਹ ਪਹਿਲਾ ਧਰਨਾ ਗਾ, ਮੈਂ ਅੱਗੇ ਜਿੰਨੇ ਧਰਨੇ ਨੇ ਉਹਨਾਂ ਤੇ ਆਉਂਦੀ ਰਹੂੰਗੀ, ਇਹ ਮੇਰਾ ਵਾਅਦਾ ਸਰਕਾਰ ਨਾਲ। ਠੀਕ ਹੈ, ਆਹ ਹਾਲ ਹੋ ਰਿਹਾ ਹੈਗਾ ਲੋਕਾਂ ਦਾ, ਪੜ੍ਹੇ ਲਿਖਿਆਂ ਦਾ, ਇੱਥੇ ਪੱਗਾਂ ਲੱਥੀਆਂ ਜਾ ਰਹੀਆਂ ਨੇ, ਇੱਥੇ ਭੈਣਾਂ ਦੇ ਡੰਡੇ ਮਾਰੇ ਜਾ ਰਹੇ ਨੇ ਤੇ ਅਸੀਂ ਡਰੇ ਖੜੇ ਆਂਗੇ। ਸਾਡੇ ਘਰਦਿਆਂ ਨੇ ਕਦੇ ਉੱਚੀ ਆਵਾਜ਼ 'ਚ ਸਾਡੇ ਨਾਲ ਗੱਲ ਨਹੀਂ ਕੀਤੀ। ਅਸੀਂ ਕੋਈ ਕ੍ਰਿਮੀਨਲ ਨਹੀਂ ਹੈਗੇ ਕਿਤੋਂ ਉੱਠ ਕੇ ਆਏ ਹੋਏ। ਤੇ ਮਨ ਇੰਨਾ ਭਰਿਆ ਆਉਂਦਾ, ਮੈਂਟਲੀ ਸਾਨੂੰ ਅਪਸੈਟ ਕੀਤਾ ਪਿਆ ਸਰਕਾਰ ਨੇ। ਜੇ ਪ੍ਰਾਈਵੇਟ ਸਕੂਲ ਦੇ ਵਿੱਚ ਵੀ ਅਸੀਂ ਲੱਗਦੇ ਆ ਨਾ, ਤਾਂ ਉੱਥੇ ਵੀ ਇੰਨਾ ਮਾੜਾ ਹਾਲ ਆ, ਕੁਰਸੀ ਤੱਕ ਨਹੀਂ ਹੈਗੀ ਉੱਥੇ, ਕੁਰਸੀ ਤੱਕ ਨਹੀਂ ਹੈਗੀ। ਸੱਤ ਪੀਰੀਅਡ ਤੋਂ ਲੈ ਕੇ ਅੱਠ ਪੀਰੀਅਡ ਸਕੂਲ ਦੇ ਵਿੱਚ ਲੱਗਦੇ ਨੇ ਪ੍ਰਾਈਵੇਟਾਂ 'ਚ, ਖੜੇ ਕਰਕੇ ਹੀ ਰੱਖਿਆ ਜਾਂਦਾ। ਕਿਉਂ ਖੜੇ ਕਰਨ ਦਾ ਕੀ ਮਤਲਬ ਹੈ? ਖੜ ਕੇ ਪੜਾਓ ਜੀ, ਇੰਗਲਿਸ਼ 'ਚ ਪੜਾਓ ਜੀ। ਇੱਥੋਂ ਤੱਕ ਐਕਸਪਲੋਇਟੇਸ਼ਨ ਆ ਵੀ ਤਨਖਾਹਾਂ ਵੀ ਅਕਾਊਂਟ ਦੇ ਵਿੱਚ ਪਾ ਕੇ ਹੋਰ ਦਿੱਤੀਆਂ ਹੋਰ ਜਾ ਰਹੀਆਂ ਨੇ। ਸਰਕਾਰ ਨੂੰ ਇਸ ਗੱਲ ਦਾ ਪਤਾ ਨਹੀਂ ਹੈ। ਤੇ ਮਤਲਬ ਮੈਂ ਦੋ ਸਾਲ ਪ੍ਰਾਈਵੇਟ ਸਕੂਲ 'ਚ ਜੌਬ ਕੀਤੀ ਆ ਤੇ ਹੁਣ ਮੈਂ ਛੱਡ ਚੁੱਕੀ ਆ ਪ੍ਰਾਈਵੇਟ ਸਕੂਲ ਨੂੰ। ਉਥੋਂ ਦੇ ਮਾਹੌਲ ਨੇ ਇੰਨਾ ਕੁ ਮੈਨੂੰ ਤੰਗ ਪਰੇਸ਼ਾਨ ਕੀਤਾ ਹੈਗਾ ਵੀ ਹੁਣ ਮੇਰਾ ਦਿਲ ਨਹੀਂ ਕਰਦਾ ਵੀ ਪ੍ਰਾਈਵੇਟ ਸਕੂਲ 'ਚ ਲੱਗਾ ਜਾ ਕੇ। ਮੇਰੇ ਕੋਲ ਜਿੰਨੇ ਬੱਚੇ ਟਿਊਸ਼ਨ ਤੇ ਪੜ੍ਹਨ ਆਉਂਦੇ ਸੀ, ਮੇਰਾ ਸਾਰਿਆਂ ਨੂੰ ਇਹੀ ਅਪੀਲ ਰਹਿੰਦੀ ਆ ਵੀ ਪੜ੍ਹ ਲਿਖ ਕੇ ਕੁਝ ਵੀ ਬਣੋ, ਅਧਿਆਪਕ ਨਾ ਬਣੋ, ਬਿਲਕੁਲ ਵੀ ਨਾ ਬਣੋ।
ਅੱਛਾ ਭੈਣੇ, ਇਹ ਦੱਸਿਓ ਕਿ ਕਿਹੜੇ ਏਰੀਏ ਤੋਂ ਕਿੱਥੋਂ ਆਏ ਹੋ ਤੁਸੀਂ?
ਸਰ, ਮੈਂ ਇੱਥੋਂ ਹੀ ਸੰਗਰੂਰ ਤੋਂ ਹੀ ਬਿਲੋਂਗ ਕਰਦੀ ਆ, ਮੇਰਾ ਪਿੰਡ ਭਲਵਾਨ ਹੈ। ਤੇ ਜਦੋਂ ਤੱਕ ਮੈਂ ਵੋਟ ਪਾਈ ਆ, ਭਗਵੰਤ ਮਾਨ ਨੂੰ ਹੀ ਪਾਈ ਆ। ਉਹਨੂੰ ਬੜਾ ਮਾਣ ਹੁੰਦਾ ਨਾ ਮੇਰਾ ਜ਼ਿਲ੍ਹਾ ਸੰਗਰੂਰ। ਸੰਗਰੂਰ ਦੀ ਜਿੱਦਾਂ ਖੱਜਲ ਹੋ ਰਹੇ ਆਂਗੇ ਅਸੀਂ, ਜੁੱਤੀਆਂ ਖਾ ਰਹੇ ਆਂਗੇ।
ਜੀ। ਅੱਛਾ ਭੈਣੇ, ਇੱਕ ਇੱਕ ਗੱਲ ਇਹ ਵੀ ਹੈਗੀ, ਕਹਿੰਦੇ ਸੀਗੇ ਵੀ ਪੰਜਾਹ ਹਜ਼ਾਰ ਤੋਂ ਪਲੱਸ ਨੌਕਰੀਆਂ ਜਿਹੜੀਆਂ ਅਸੀਂ ਦੇ ਚੁੱਕੇ ਹਾਂ। ਜੇਕਰ ਪੰਜਾਹ ਹਜ਼ਾਰ ਤੋਂ ਪਲੱਸ ਨੌਕਰੀਆਂ ਦੇਤੀਆਂ, ਤੁਹਾਨੂੰ ਕਿਉਂ ਨਹੀਂ ਮਿਲੇਗੀ?
ਪੰਜਾਹ ਹਜ਼ਾਰ ਤੋਂ ਨੌਕਰੀਆਂ ਪੰਜ ਤਿੰਨ ਸਾਲ ਹੋਏ ਨੇ ਸਰਕਾਰ ਆਈ ਨੂੰ, ਸਾਰੇ ਖੁਸ਼ ਸੀਗੇ ਵੀ ਬਾਨਵੇਂ ਵਿਧਾਇਕਾਂ ਨਾਲ ਸਰਕਾਰ ਬਣੀ ਆ।
ਜੀ। ਹੂੰ ਹੁਣ ਤੱਕ ਚੁਰਾਨਵੇਂ
ਕਿਹੜੀਆਂ ਪੰਜਾਹ ਹਜ਼ਾਰ ਨੌਕਰੀਆਂ ਨੇਗੀਆਂ ਇੱਥੇ? ਪੰਜਾਹ ਹਜ਼ਾਰ ਨੌਕਰੀਆਂ ਤੇ ਗਿਆਰਾਂ ਹਜ਼ਾਰ ਨੌਕਰੀਆਂ ਅਧਿਆਪਕਾਂ ਨੂੰ ਦੇ ਦਿੱਤੀਆਂ ਪਈਆਂ ਨੇ। ਕਦੋਂ ਦਿੱਤੀਆਂ ਨੇ? ਅਸੀਂ ਤਾਂ ਆਏ ਨਹੀਂ ਹੈਗੇ, ਅਸੀਂ ਤਾਂ ਤਿੰਨ ਸਾਲਾਂ ਤੋਂ ਪੀਐਸ ਟੈਟ ਕੱਢੀ ਬੈਠੇ ਆਂਗੇ, ਕੋਈ ਮਾਸਟਰ ਕੇਡਰ ਨਹੀਂ ਆਇਆ। ਇਹ ਨੌਕਰੀਆਂ ਦਈ ਕਿਹਨੂੰ ਜਾਂਦੇ ਹੈਗੇ, ਸਾਨੂੰ ਤਾਂ ਇਹ ਨਹੀਂ ਪਤਾ ਨੌਕਰੀਆਂ ਗਈਆਂ ਕਿੱਥੇ। ਲਿਸਟ ਰੀਲ ਰੀਲ ਦੀ ਜਿਹੜੀ ਸਰਕਾਰ ਬਣ ਰਹੀ ਹੈ ਨਾ, ਰੀਲਾਂ ਪਾ ਪਾ ਕੇ ਸਵਾਦ ਲੈ ਰਹੇ ਆ ਇਹ ਰੀਲਾਂ ਪਾ ਪਾ ਕੇ। ਇੱਕ ਰੀਲ ਆਉਂਦੀ ਆ, ਦੂਜੀ ਰੀਲ ਆਉਂਦੀ ਆ। ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਆਪਦੇ ਪੇਜ ਤੇ ਫੋਲੋ ਕਰੀ ਬੈਠੀ ਆ, ਇੱਕ ਲੱਖ ਫੋਲੋਅਰ ਆ ਮੇਰਾ ਇੰਸਟਾਗ੍ਰਾਮ ਤੇ, ਤੇ ਉਹਦੇ ਉੱਤੇ ਜਿੰਨੇ ਮੇਰੇ ਜਿਨ੍ਹਾਂ ਨੂੰ ਮੈਂ ਫੋਲੋ ਕੀਤਾ ਹੋਇਆ, ਉਹ ਨੈਸ਼ਨਲ, ਇੰਟਰਨੈਸ਼ਨਲ, ਸਟੇਟ ਸਾਰੇ ਪੋਲੀਟੀਕਲ ਪਾਰਟੀਆਂ ਨੇ। ਮੈਂ ਸਾਰਿਆਂ ਦੇ ਰੰਗ ਢੰਗ ਦੇਖ ਰਹੀ ਆ, ਡੇਢ ਸਾਲ ਤੋਂ ਦੇਖ ਰਹੀ ਆ। ਜਿਹੜੀਆਂ ਰੀਲਾਂ ਪੈ ਰਹੀਆਂ ਨੇ ਵੀ ਸਰਕਾਰ ਨੇ ਆਹ ਕਰਤਾ, ਵਾਹ ਕਰਤਾ, ਉਹਦੇ ਵਿੱਚ ਗਿਆਰਾਂ ਹਜ਼ਾਰ ਅਧਿਆਪਕਾਂ ਦੇ ਨਾਂ ਵੀ ਲਿਖ ਕੇ ਮੈਂਸ਼ਨ ਕਰਦੇ ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਨੇ। ਇੱਕ ਪੀਡੀਐਫ ਹੀ ਸ਼ੇਅਰ ਕਰਦੇ, ਇਸ ਤਾਂ ਡਾਊਨਲੋਡ ਕਰ ਲਾਂਗੇ, ਸਾਡੇ ਫੋਨਾਂ 'ਚ ਇੰਨੀ ਕੁ ਸਪੇਸ ਤਾਂ ਹੈ, ਕਰ ਲਾਂਗੇ ਅਸੀਂ ਡਾਊਨਲੋਡ।
ਹੂੰ ਜੀ,
ਸਾਨੂੰ ਦੱਸੋ ਤਾਂ ਸਹੀ, ਤੁਸੀਂ ਨੌਕਰੀਆਂ ਦੇ ਕਿਹਨੂੰ ਰਹੇ ਹੋਗੇ?
ਜੀ। ਅੱਛਾ ਭੈਣੇ, ਕਿਹੜੇ ਹਾਲਾਤਾਂ ਦੇ ਵਿੱਚੋਂ ਲੰਘ ਕੇ ਜਿਹੜੀ ਪੜ੍ਹਾਈ ਪੂਰੀ ਕੀਤੀ ਹੈਗੀ ਆ, ਕਿਸ ਤਰ੍ਹਾਂ ਦੇ ਪਰਿਵਾਰ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਸਰ ਦੇਖੋ, ਮੈਂ ਹਨਾ ਦੋ ਭੈਣ ਭਰਾ ਸੀ ਤੇ ਮੇਰੇ ਘਰਦਿਆਂ ਨੇ, ਮੈਂ ਆਪਦੇ ਫੈਮਿਲੀ 'ਚ ਵੱਡੀ ਹਾਂ, ਮੇਰਾ ਭਰਾ ਮੇਰੇ ਤੋਂ ਛੋਟਾ ਹੈਗਾ, ਠੀਕ ਹੈ। ਮੇਰੇ ਘਰਦਿਆਂ ਨੇ ਮੈਨੂੰ ਬੀਐਸਸੀ ਕਰਵਾਈ ਆ ਨਾਨ ਮੈਡੀਕਲ, ਐਮਐਸਸੀ ਕਰਵਾਈ ਆ ਮੈਥ ਤੇ ਨਾਲ ਬੀਐਡ ਕਰਵਾਈ ਆ। ਇਹਨਾਂ ਦੇ ਲੱਖਾਂ ਦਾ ਖਰਚਾ ਆਇਆ ਤੇ ਜਿਹੜੀ ਮੈਂ ਪੜ੍ਹਾਈ ਕੀਤੀ ਆ, ਇਹ ਕੋਈ ਇਹ ਤਾਂ ਹੈ ਨਹੀਂ ਵੀ ਘਰ ਦੇ ਲਵੇ ਕਾਲਜ ਹੈਗਾ, ਲਵੀ ਮਿਲ ਗਈ ਆ, ਠੀਕ ਹੈ। ਇੱਕ ਬੱਸ ਛੱਡ ਕੇ ਦੂਜੀ ਬੱਸ ਲੈ ਕੇ, ਅੱਗੇ ਆਟੋ ਲੈ ਕੇ ਪਟਿਆਲੇ ਜਾ ਜਾ ਕੇ ਅਸੀਂ ਨੇ ਪੜ੍ਹਾਈਆਂ ਕੀਤੀਆਂ ਨੇ। ਰੈਗੂਲਰ ਜਾ ਜਾ ਕੇ ਅਸੀਂ ਪੜ੍ਹਾਈਆਂ ਕੀਤੀਆਂ ਨੇ। ਖੱਜਲ ਹੁੰਦੇ ਸੀ ਭਵਾਨੀਗੜ੍ਹ ਤੋਂ, ਇੱਕ ਪੈਰ ਰੱਖਣ ਲਈ ਬੱਸ 'ਚ ਜਗ੍ਹਾ ਮਿਲ ਜਾਂਦੀ ਸੀ ਨਾ ਤੇ ਇਹ ਹੁੰਦਾ ਸੀ ਵੀ ਵਧੀਆ। ਕਿਤਾਬਾਂ ਸਾਡੀਆਂ ਅੱਗੇ ਰੁਲਦੀਆਂ ਹੁੰਦੀਆਂ ਸੀ, ਨਾਮ ਲਿਖ ਕੇ ਜਾਂ ਫੋਨ ਨੰਬਰ ਲਿਖ ਕੇ ਅਸੀਂ ਕਿਤਾਬਾਂ ਲੈਂਦੇ ਹੁੰਦੇ ਸੀ। ਕਦੇ ਸਾਡੀ ਕਿਤਾਬ ਜਦੋਂ ਚੁੰਗੀ ਤੇ ਉਤਰਦੇ ਨਾ, ਸਮਾਣਾ ਚੁੰਗੀ ਤੇ, ਅੱਗੇ ਬੱਸ ਸਟੈਂਡ ਤੋਂ ਫੜ ਕੇ ਲਿਆਉਣੀ ਪੈਂਦੀ ਸੀ। ਇੰਨਾ ਔਖੇ ਅਸੀਂ ਪੜ੍ਹਿਆਂਗੇ, ਦੋ ਦੋ ਵਜੇ ਤੱਕ ਰਾਤਾਂ ਨੂੰ ਜਾ ਕੇ ਅਸੀਂ ਨੇ ਪੜ੍ਹਾਈਆਂ ਕਰਕੇ ਡਿਗਰੀਆਂ ਕੀਤੀਆਂ ਨੇ। ਹੁਣ ਐਮਐਸਸੀ ਮੈਥ ਕੀਤੀ ਹੈ, ਕੋਈ ਸੌਖਾ ਕੰਮ ਤਾਂ ਹੈ ਨਹੀਂ। ਦੋ ਦੋ ਵਜੇ ਤੱਕ ਮੈਂ ਜਾਗਦੀ ਰਹਿੰਦੀ ਸੀ, ਫੇਰ ਕਿਤੇ ਜਾ ਕੇ ਮੇਰਾ ਪੇਪਰ ਨਿਕਲਦਾ ਸੀ। ਦਸ ਪੇਜਾਂ ਦੀ ਇੱਕ ਇੱਕ ਥਿਊਰਮ ਹੁੰਦੀ ਸੀ ਜਿਹੜੀ ਅਸੀਂ ਯਾਦ ਕਰਕੇ ਅੱਗੇ ਲਿਖ ਕੇ ਆਉਂਦੇ ਸੀਗੇ। ਬਸ ਸਰਕਾਰ ਦਾ ਮਾੜਾ ਹਾਲ ਆ, ਬੇੜਾ ਗਰਕ ਆ ਸਰਕਾਰ ਦਾ, ਪਿੱਛੇ ਸਾਡਾ, ਹੋਰ ਤਾਂ ਕੀ ਕਹਿ ਸਕਦੇ ਆ ਤੇ ਹਾਂ, ਜਿਹੜੇ ਅਧਿਆਪਕ ਨੇ ਨਾ, ਕੋਈ ਅਸੀਂ ਕ੍ਰਿਮੀਨਲ ਨਹੀਂ ਹੈਗੇ ਵੀ ਜਿਹੜਾ ਸਾਨੂੰ ਸਜ਼ਾ ਮਿਲ ਰਹੀ ਆ।
ਜੀ।
ਇੱਥੇ ਭੈਣਾਂ ਕੁੱਟੀਆਂ ਜਾ ਰਹੀਆਂ ਨੇਗੀਆਂ, ਇੰਨਾ ਮਾੜਾ ਹਾਲ ਹੈਗਾ ਵੀ ਸਾਡਾ ਇੰਨਾ ਹਾਲ ਜਿਹੜਾ ਮਾੜਾ ਹੈਗਾ ਹਨਾ, ਵੀ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈਗਾ। ਤੇ ਜਿਹੜੀ ਇਹ ਕਹਿ ਰਹੇ ਨੇ ਵੀ ਅਸੀਂ ਅਧਿਆਪਕਾਂ ਦੀਆਂ ਭਰਤੀਆਂ ਕਰਤੀਆਂ, ਇੱਕ ਅਧਿਆਪਕ ਆ ਜਿਹੜਾ ਇੱਥੇ ਜਿੰਨੇ ਵੀ ਲੋਕ ਖੜੇ ਨੇ ਨਾ, ਜਿੰਨੀਆਂ ਭਰਤੀਆਂ ਆ ਰਹੀਆਂ ਨੇ ਉਹ ਸਾਰੀਆਂ ਭਰਨ ਤੇ ਮਜਬੂਰ ਹੋਏ ਪਏ ਨੇ। ਪੀ ਟ੍ਰਿਪਲ ਐਸ ਬੀ ਦੀ ਭਰਤੀ, ਇਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਦੇ ਫਾਰਮ ਉੱਥੇ ਭਰੇ ਹੋਏ ਨੇ, ਕਾਂਸਟੇਬਲ ਦੇ ਫਾਰਮ ਉੱਥੇ ਭਰ ਰੱਖੇ ਨੇ, ਆਰਪੀਐਫ ਨਹੀਂ ਛੱਡੀ ਅਸੀਂ ਨੇ, ਠੀਕ ਹੈ। ਸਾਡਾ ਕੋਈ ਉਹ ਲਾਈਨ ਨਹੀਂ ਹੈਗਾ। ਇਹੀ ਅਧਿਆਪਕ ਵਿਚਾਰੇ ਕਿਤੇ ਕਿਤੇ ਨਾ ਕਿਤੇ ਜਾ ਜਾ ਕੇ ਛਾਲਾਂ ਮਾਰ ਕੇ ਰੇਸਾਂ ਕੱਢਣ ਤੇ ਮਜਬੂਰ ਹੋਏ ਪਏ ਨੇ ਵੀ ਸਾਡਾ ਦਿਮਾਗ ਇਧਰਲੀ ਸਾਈਡ ਲੱਗੇ ਜਾਂ ਉਧਰਲੀ ਸਾਈਡ ਲੱਗੇ।